ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ? ਸਵਾਗਤ ਕਰਦਾ ਇੱਕ ਵਾਰ ਫੇਰ ਤੋਂ ਤੁਹਾਡੇ Amritsar town rider ਚੈਨਲ ਤੇ। ਤੇ ਸੋਹਣਾ ਰਮਣੀਕ ਨਜ਼ਾਰਾ ਗੁਰੂ ਗੋਬਿੰਦ ਸਿੰਘ ਜੀ ਦੀ ਗੋਦ ਵਿੱਚ। ਇੱਥੇ ਹੀ ਰਾਤੀ ਕਮਰਾ ਲਿਆ ਸੀਗਾ, ਜਿੱਦਾਂ ਤੁਸੀਂ ਜਾਣਦੇ ਹੋ। 200 ਰੁਪਏ ਦਾ ਕਮਰਾ ਮਿਲਿਆ ਆ ਐਡਵਾਂਸ, ਤੇ 100 ਰੁਪਏ ਉਹਨਾਂ ਨੇ ਮੈਨੂੰ ਵਾਪਸ ਕਰਤਾ ਹੁਣ। ਮਤਲਬ 100 ਰੁਪਏ ਕਮਰੇ ਦਾ ਲੈਂਦੇ ਆ ਤੇ ਬਹੁਤ ਜਾਇਜ਼ ਆ, ਨਜਾਇਜ਼ ਵੀ ਨਹੀਂ। ਮੈਂ ਤੇ 200 ਵੀ ਜਾਇਜ਼ ਸੀਗਾ, ਮੈਂ ਵਾਪਸ ਕਰ ਦੇਣਾ ਸੀ 100 ਰੁਪਈਆ। ਮੇਰੇ ਕੋਲ ਨਾ ਐਕਚੁਅਲੀ ਮੇਰੇ ਕੋਲ ਕੈਸ਼ ਨਹੀਂ ਹੈਗੀ, ਪੈਸੇ ਸਾਰੇ ਬੈਂਕ ਵਾਲੇ ਆ। ਤੇ ਤੁਹਾਨੂੰ ਪਤਾ ਅਸੀਂ ਤਾਂ ਨਿਕਲੇ ਤੇ ਲਾਗੇ ਮਹਿੰਦੀਆਣੇ ਵਾਸਤੇ ਸੀਗੇ ਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਤੇ ਇੱਧਰ ਨੂੰ ਦਰਸ਼ਨ ਹੋ ਗਏ ਆ ਤੇ ਹੋ ਗਏ ਆ। ਲਓ ਜੀ, ਦਰਸ਼ਨ ਕਰੋ ਗੁਰੂ ਗੋਬਿੰਦ ਸਿੰਘ ਜੀ ਦੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਸੀਗਾ। ਆ ਰਾਤੀ ਤੁਹਾਨੂੰ ਦਰਸ਼ਨ ਕਰਾਏ ਸੀਗੇ ਸਾਰਾ ਚੀਜ਼ਾਂ। ਇਹ ਧੰਨ ਨੇ ਇਹ ਜਗ੍ਹਾ, ਧੰਨ ਆ ਇਹ ਸਭ ਪਹਾੜੀਆਂ। ਮੈਂ ਕਹਿੰਦਾ ਖੁਸ਼ ਹੁੰਦੀਆਂ ਹੋਣੀਆਂ ਪਹਾੜੀਆਂ ਜਦੋਂ ਗੁਰੂ ਗੋਬਿੰਦ ਸਿੰਘ ਇੱਥੇ ਵਿਚਰਦੇ ਹੋਣਗੇ। ਵਾਹ ਜੀ ਵਾਹ।
ਸੀ ਇਹ ਬਾਂਦਰ ਆ।
ਲਓ ਜੀ, ਇੱਥੇ ਸ਼ਿਵਪੁਰੀ ਆ ਪੰਜ ਘਾਟੜਾ ਘਾਟ ਆ। ਇੱਥੇ ਦੱਸਦੇ ਆ ਵੀ ਬੇੜੀਆਂ ਦੇ ਨਾਲ ਬੇੜੀ ਮਿਲਦੀ ਝੂਟੇ ਲੈਣ ਨੂੰ, ਪਰ ਉਹ ਟਾਈਮਿੰਗ ਆ ਕੋਈ, ਆਪਾਂ ਟਾਈਮ ਤੋਂ ਪਹਿਲਾਂ ਆ ਗਏ ਅਸੀਂ ਤੇ 7:30 ਵਜੇ ਆ ਗਏ ਆ। ਤੇ ਦੇਖਦੇ ਆ ਇਸ, ਓ ਕਿਆ ਘਾਟ ਆ ਯਾਰ।
ਤੂੰ ਕਿੰਨੀ ਧੁੰਦ। ਹਾਂ, ਬੱਤਾਂ ਵੀ ਜੇ।
ਓਏ ਹੋਏ, ਵਕਤਾਂ ਵੀ ਹੈਗੀ ਆ।
ਉਹ ਕਿੰਨੀਆਂ ਉਧਰ।
ਇੱਧਰ ਵੇਖੋ,
ਓਏ, ਉਧਰ ਬੜਾ ਵਧੀਆ ਜੇ। ਤੈਨੂੰ
ਘਾਟ ਬਹੁਤ ਸੋਹਣਾ ਆ।
ਉਹ ਕਿੰਨੀਆਂ ਉਹ ਓਏ, ਤੇਰੀ ਕਿੰਨਾ ਸੋਹਣਾ ਓਏ।
ਓ ਤੇਰੀ, ਐਵੇਂ ਕਹਿੰਦੇ ਜਹ ਜਾਈਏ ਤਹਾਂ ਸੁਹੇਲੇ। ਗੁਰੂ ਨਾਨਕ ਪਾਤਸ਼ਾਹ ਆਪੇ ਸਾਨੂੰ ਰਾਹ ਦਿਖਾਈ ਜਾਂਦੇ ਆ। ਕਿੰਨਾ ਸੋਹਣਾ ਮੌਸਮ ਆ। ਚਲੋ ਨਿਆਣਿਓ,
ਬਖਤਾਂ ਕਿੱਡੀਆਂ ਸੋਹਣੀਆਂ।
ਤੇ ਆ ਇੱਥੇ ਵੇਖ ਲਓ, ਫਾਸਟ ਫੂਡ।
ਇਹ ਕਿੱਥੇ ਆ ਗਏ ਹੁਣ?
ਫੂਡ ਸਰਚ ਕਰ ਲਓ।
ਆਪਾਂ ਨੰਗਲ ਸ਼ਹਿਰ 'ਚ ਘੁੰਮਣ ਦੇ ਆ। ਇਹਨੂੰ ਨਿਆ ਨੰਗਲ ਕਹਿੰਦੇ, ਨਿਆ ਨੰਗਲ, ਨਵਾਂ ਨੰਗਲ।
ਧੁੰਦ ਬੜੀ ਪਈ ਸਾਰੇ।
ਔਰ ਧੁੰਦ ਬਹੁਤ ਪਈ ਹੈ, ਬਹੁਤ ਸੋਹਣਾ ਮੌਸਮ ਆ। ਰਾਤ ਨੂੰ ਗਰਮੀ ਨਹੀਂ ਲੱਗੀ ਇੰਨੀ ਜ਼ਿਆਦਾ, ਠੰਡ ਲੱਗੀ।
ਠੰਡ।
ਹਾਂ, ਠੰਡ ਲੱਗੀ, ਗਰਮੀ ਨਹੀਂ ਲੱਗੀ, ਠੰਡ ਲੱਗੀ, ਸੋਰੀ।
ਸਾਰੇ ਜਣੇ ਕੇਸ ਬੰਦੇ।
ਆ ਆਫ ਸਕੂਲ ਸਕੂਲ ਸਕੂਲ। ਇਹ ਚੰਡੀਗੜ੍ਹ ਵਾਂਗੂ ਬਣਿਆ ਆ, ਸੈਕਟਰ ਹੈਗੇ ਇੱਥੇ। ਅਸੀਂ ਰਾਤੀ ਜਿੱਥੇ ਗਏ, 2 ਸੈਕਟਰ ਦੀ ਮਾਰਕੀਟ ਗਏ ਸੀਗੇ ਤੇ ਉੱਥੋਂ ਕੁਝ ਸ਼ਾਪਿੰਗ ਵਗੈਰਾ ਮਾੜੀ ਮੋਟੀ ਕੀਤੀ ਸੀਗੀ ਲੋੜਵੰਦ। ਤੇ ਬਹੁਤ ਸੋਹਣਾ ਨਜ਼ਾਰਾ ਆ, ਬਹੁਤ ਸੋਹਣਾ ਖੁੱਲਾ ਡੁੰਡਾ ਚੰਡੀਗੜ੍ਹ ਵਾਂਗੂ ਆ, ਸੈਕਟਰ ਦੇ ਹਿਸਾਬ ਨਾਲ ਬਣਿਆ ਹੋਇਆ ਆ। ਇਹ ਨਿਆ ਨੰਗਲ ਇਹਨੂੰ ਕਹਿੰਦੇ ਆ। ਤੇ ਇੱਥੋਂ ਹੀ ਫਿਰ ਥੱਲੇ ਪੁਰਾਣਾ ਨੰਗਲ ਜਿਹੜਾ ਅਸਲ 'ਚ ਭਾਖੜਾ ਡੈਮ, ਉਹ ਸਾਰਾ ਥੱਲੇ ਆ।
ਭਾਖੜਾ ਡੈਮ।
ਤੇ ਇਹ ਵੈਸੇ ਇੱਕ ਨਾ ਵੀਕਐਂਡ ਇੱਥੇ ਅੱਛਾ ਖਾਸਾ ਵੀਕਐਂਡ ਮਨਾਇਆ ਜਾ ਸਕਦਾ ਇਸ ਸ਼ਹਿਰ ਦੇ ਵਿੱਚ, ਨੰਗਲ ਦੇ ਵਿੱਚ।
ਬਹੁਤ ਵਧੀਆ, ਬਹੁਤ ਜਗ੍ਹਾ ਹੈ।
ਬਹੁਤ ਘੁੰਮਣ ਘੁੰਮਣ ਨੂੰ ਬਹੁਤ ਜਗ੍ਹਾ ਆ, ਕੋਲ ਸਾਡੇ ਕੋਲ ਟਾਈਮ ਨਹੀਂਗਾ। ਅਸੀਂ ਅੱਗੇ Anandpur sahib ਵੀ ਜਾਣਾ ਆ, ਬਾਪੂ ਆਪਣੇ ਨੂੰ ਮਿਲਣਾ, ਗੁਰੂ ਗੋਬਿੰਦ ਸਿੰਘ ਜੀ ਨੂੰ। ਤੇ ਤੁਸੀਂ ਕਦੀ ਵੀ ਆਓ ਨੰਗਲ ਸ਼ਹਿਰ 'ਚ, ਪੂਰੀ ਦੋ, ਮੈਂ ਕਹਿੰਦਾ ਪੂਰੀਆਂ 2 ਦਿਹਾੜੀਆਂ ਦਾ, 3 ਦਿਹਾੜੀਆਂ ਦਾ ਇੱਥੇ ਅੱਛਾ ਖਾਸਾ ਵੀਕਐਂਡ ਮਨਾਇਆ ਜਾ ਸਕਦਾ ਹੈ। ਅਸੀਂ ਜਿੱਥੇ ਹੁਣ ਗਏ ਸੀ ਇੱਕ ਘਾਟ ਤੇ, ਉਹ ਕਿੰਨਾ ਸੋਹਣਾ ਸੀਗਾ। ਅੱਛਾ, ਉਹਦੇ ਵਿੱਚ 11, 11:30 ਵਜੇ ਕਿਸ਼ਤੀਆਂ ਚੱਲਦੀਆਂ ਹੋਣਗੀਆਂ, ਉਹ ਕਿਤੇ ਨਾ ਕਿਤੇ ਤੁਹਾਨੂੰ ਲੈ ਕੇ ਜਾਂਦੀਆਂ ਹੋਣਗੀਆਂ, ਉਹ ਵੀ 2-4 ਘੰਟੇ ਲਾਉਂਦੀਆਂ। ਬਹੁਤ ਨਜ਼ਾਰੇਦਾਰ ਇਹ ਮਤਲਬ ਜਗ੍ਹਾ ਆ, ਘੁੰਮਣ ਫਿਰਨ ਨੂੰ ਬਹੁਤ ਵਧੀਆ ਜਗ੍ਹਾ ਆ।
ਉਹ ਪੁਲ ਤੋਂ ਹੀ ਵਾਪਸ ਆਏ ਆ ਤੇ ਇੱਧਰ ਥਾਣੀ ਹੋ ਗਏ ਆ, ਕਿਉਂਕਿ ਇਹ ਪੁਰਾਣਾ ਪੁਲ ਹੈ। ਮੈਂ ਕਿਹਾ ਉਹ ਤੇ ਕੱਲ ਦੇਖਿਆ ਹੀ ਆ, ਆਪੇ ਮੇਨ ਰੋਡ ਥਾਣੀ ਗਏ ਆ ਤੇ ਆਹ ਪੁਰਾਣਾ ਜਿੱਥੋਂ ਦਾ ਨਹੀਂ ਪਹਿਲਾਂ ਲੰਘਦੀਆਂ ਹੋਣਗੀਆਂ ਬੱਸਾਂ ਵਗੈਰਾ, ਇਹ ਉਹ ਪੁਲ ਆ ਭਾਖੜਾ ਡੈਮ ਦਾ। ਹੁਣ ਮੈਨੂੰ ਇਹ ਨਹੀਂ ਪਤਾ ਵੀ ਇਹ ਵਾਕਈ ਭਾਖੜਾ ਡੈਮ ਦਾ ਮੇਨ ਪੁਲ ਇਹ ਆ ਜਾਂ ਹੋਰ ਕੋਈ ਆ। ਲਓ ਜੀ, ਵਿਊ ਦੇਖੋ, ਬਹੁਤ ਸੋਹਣਾ ਵਿਊ, ਕਿੰਨਾ ਸੋਹਣਾ ਵਿਊ ਆ। ਓਏ ਹੋਏ, ਆਪਾਂ ਕਿਤੇ ਗਲਤ ਨਾ ਆ ਜਾਈਏ, ਗਲਤ ਆ ਜਾਂਗੇ ਤੇ ਮੁੜ ਜਾਂਗੇ ਫੇਰ।
ਕੋਈ ਨਹੀਂ।
ਆਹ ਲਿਖਿਆ Anandpur sahib, ਚੰਡੀਗੜ੍ਹ ਸਾਹਿਬ ਇੱਧਰ।
ਬਹੁਤ ਸੋਹਣਾ ਇੱਧਰ।
ਓਏ ਹੋਏ ਯਾਰ, ਵਾਕਈ ਵੀਕਐਂਡ ਮਨਾਇਆ ਜਾ ਸਕਦਾ ਤੇ ਅੱਛਾ ਖਾਸਾ ਇੱਕ।
ਓਏ, ਬਹੁਤ ਸੋਹਣਾ। ਅੱਛਾ ਅੱਛਾ।
ਅੱਛਾ ਕਾਚਾ, ਅੱਛਾ ਕਾਚਾ, ਕਾਚਾ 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 ਕਾਚਾ।
ਇੱਧਰ ਮੀਂਹ ਸਾਰੇ ਪਾਸੇ ਪਿਆ ਰਾਤ।
ਇਹ ਕੀ ਆ? ਉਹਨੂੰ ਵਿਚਾਰੇ ਨੂੰ ਡੁੱਗੀ ਪੈ ਗਿਆ ਹੋਣਾ ਆ
ਕਿੰਨੇ ਮੈਂ ਗਿਆ ਡੱਬੇ।
ਇੱਥੇ।
ਮੀਂਹ ਸਾਰੇ ਪਾਸੇ ਪਿਆ ਇੱਧਰ ਰਾਤ। ਉਧਰ ਵੇਖੋ ਬੱਚਿਓ, ਉਧਰ ਵੇਖੋ ਪਾਣੀ ਚ ਧੁੰਦ ਵੇਖੋ ਪਈ ਕਿੰਨੀ।
ਨਹੀਂ, ਆਪਾਂ ਕੀ ਕਹਿਣਾ ਉਹਨੂੰ। ਤੁਸੀਂ ਇੱਧਰ ਵੀ ਵੇਖੋ ਤੇ ਮੈਂ ਇੱਧਰ ਤੇ ਫੜ ਲਿਆ ਕਰੋ।
Anandpur sahib.
ਲਓ ਜੀ, ਪਹੁੰਚ ਗਏ ਜੀ Anandpur sahib. ਇਹ ਬੱਸ ਸਟੈਂਡ ਹੈ ਜੀ Anandpur sahib ਦਾ। ਤੇ ਇੱਧਰ ਨੂੰ ਵੀ ਰਸਤਾ ਜਾਂਦਾ ਵੈਸੇ Anandpur sahib ਦਾ, ਪਰ ਜਿਹੜਾ ਮੇਨ ਕੇਸਗੜ੍ਹ ਸਾਹਿਬ ਦੇ ਦਰਸ਼ਨ ਹੋਣੇ ਆ ਬਾਪੂ ਜੀ ਦੇ, ਉਹ ਇੱਧਰ ਦੀ ਹੋਣੇ, ਅੱਗੇ ਦੀ ਹੋਣੀ ਆ। ਅੱਛਾ, ਪਹਿਲਾਂ ਇਹਨਾਂ ਨੂੰ ਉੱਧਰ ਨਾ ਲੈ ਜਾਈਏ, ਬਾਅਦ ਆਉਣੇ ਕੇਸਗੜ੍ਹ ਸਾਹਿਬ,
ਕਿੱਧਰ? ਅੱਗੇ ਕਿੱਧਰ?
ਕਿ ਪਹਿਲਾਂ ਕੇਸਗੜ੍ਹ ਚੜ੍ਹ ਜਾਈਏ?
ਅੱਗੇ ਕਿੱਧਰ ਜਾਣਾ ਆਪਾਂ?
ਹਾਂ, ਵਾਧੂ ਇੱਥੇ ਗੁਰਦੁਆਰੇ ਆ, ਗੁਰਦੁਆਰੇ
ਤੇ ਫਿਰ ਪਹਿਲਾਂ ਅੱਗੇ ਚੱਲ ਜਾਈਏ ਨਾ ਮੁੜ ਕੇ, ਕਿਉਂਕਿ ਵਾਪਸੀ ਦੇ ਇੱਧਰ ਨੂੰ ਆਉਂਦੇ ਰਵਾਂਗੇ ਤੇ ਇੱਧਰ ਹੀ ਮੁੜ ਕੇ ਆਪਾਂ ਅੱਗੇ ਨੂੰ ਚੱਲ ਜਾਂਗੇ ਵਾਪਿਸ।
ਕਿੱਧਰ?
ਪਹਿਲਾਂ ਸਿੱਧਾ ਅੱਗੇ ਚੱਲ ਜਾਓ ਨਾ। ਬੱਚੇ ਆ ਗਏ ਨੇ।
ਲਓ ਜੀ, ਬਾਬਾ ਜੀ ਵਰ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਰੋਵਰ ਵੀ ਆ ਗਏ ਨੇ।
ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ। ਬੁਲਾ ਲਿਆ, ਆ ਗਏ। ਬੁਲਾ ਨਹੀਂ ਲਿਆ, ਕੰਨੋਂ ਫੜ ਕੇ ਤੁਸੀਂ ਖਿੱਚ ਲਿਆ ਤੇ ਆ ਗਏ ਆ ਬਸ। ਜਿੱਧਰ ਨੂੰ ਤੁਸੀਂ ਲਈ ਜਾਏ, ਪ੍ਰਭ ਡੋਰੀ ਹਾਥ ਤੁਮਾਰੇ ਜੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਸੰਚਾਰ ਕੀਤਾ ਸੀਗਾ, ਗੁਰਦੁਆਰਾ ਕੇਸਗੜ੍ਹ ਸਾਹਿਬ। ਇਹ ਤਖਤ ਆ ਸਾਹਿਬ ਆਪਣਾ।
ਇਧਰੋਂ ਕਿੱਥੇ ਗੱਡੀ ਜਾਂਦੀ?
ਹਾਂ, ਉੱਪਰੋਂ ਥਾਣੀ ਲਾਲ ਕਿਲੇ ਥਾਣੀ ਅਜੂਬੇ ਦਾ ਅੱਗੇ ਦੇ।
ਓਏ ਬਹਿ ਜਾ ਅਰਮਾਨ ਨਾਲ। ਇੱਧਰ ਵੇਖੋ ਕਿੰਨੀਆਂ ਦੁਕਾਨਾਂ ਖੁੱਲ੍ਹ ਗਈਆਂ।
ਮੈਂ ਵੀ ਖੜੀ ਹਾਂ। ਨਹੀਂ ਕੁਛ।
ਵੇਖੋ।
ਬਹੁਤ ਮਾਰਕੀਟ ਆ।
ਲੱਕੀ ਭਾਜੀ ਹਰ ਵਾਰ ਐਤਵਾਰ ਆਉਂਦੇ ਆ ਕਿ ਸ਼ਨੀਵਾਰ ਆਉਂਦੇ, ਐਤਵਾਰ ਇੱਥੇ ਰਾਤ ਰਹਿੰਦੇ ਆ। ਐਤਵਾਰ ਸ਼ਾਮੀਂ ਜਾਂ ਸੋਮਵਾਰ ਸਵੇਰੇ ਇੱਥੋਂ ਨਿਕਲਦੇ ਹੋਣਗੇ।
ਸਹੀ ਹੈ।
3 ਦਿਨ ਸਹੀ ਆ।
ਲਓ ਜੀ, ਪਹੁੰਚ ਗਏ ਆ ਜੀ। ਇਹ ਗੁਰਦੁਆਰਾ ਬੌਲੀ ਸਾਹਿਬ ਆ। ਇੱਥੇ 132 ਪੌੜੀਆਂ ਲਿਖੀਆਂ। ਅਸੀਂ ਤੇ ਸਭ ਕੁਝ ਦੇਖਿਆ, ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰਨ ਦੇ ਦਿਖਾਉਣ ਦੀ, ਦੇਖਦੇ ਆ ਥੱਲੇ ਜਿੰਨਾ ਕੁ ਥੱਲੇ ਜਾ ਸਕਦੇ ਆ। ਥੱਕੇ ਆ, ਲੈ ਜਾ ਸਕਦੇ ਆ, ਜਾਵਾਂਗੇ। ਆਹ ਲਾਲ ਕਿਲ੍ਹਾ ਸਾਹਮਣੇ, ਕਿਲ੍ਹਾ ਲੋਹਗੜ੍ਹ ਸਾਹਿਬ। ਅਸੀਂ ਲਾਲ ਕਿਲ੍ਹਾ ਕਹੀਦਾ ਸੀਗਾ। ਅਸਲ 'ਚ ਨਾਮ ਇਹਦਾ ਕਿਲ੍ਹਾ ਲੋਹਗੜ੍ਹ ਸਾਹਿਬ ਆ। ਓ ਕਿੰਨੀ ਥੱਲੇ ਚੱਲ ਜਾਏਗਾ ਇੰਨਾ? ਬਹੁਤ ਥੱਲੇ ਹੀ ਸਹਿਜ। ਆਰਾਮ, ਰੁਕ ਜਾ, ਰੁਕ ਜਾ ਸਹਿਜ, ਰੁਕ ਜਾ, ਕਾਹਲੀ ਨਹੀਂ ਕਰਨੀ, ਬ੍ਰੇਕ ਨਹੀਂ ਲੱਗਣੀ, ਠੀਕ ਆ। ਉਹ ਜਾਂਦਾ ਏ, ਮਾਰਦਾ ਛਾਲਾਂ। ਇੱਥੋਂ ਤੇ ਛਾਲਾਂ ਮਾਰਨ ਡਿਆ, ਵੇਖਦੇ ਆ ਕਿੱਥੋਂ ਤੱਕ ਜਾਂਦਾ। ਅੱਗੇ ਜਾ ਕੇ ਇਹਨੇ ਘੱਟ ਹੋ ਜਾਣਾ, ਸਪੀਡ ਘਟ ਜਾਣੀ ਗੱਡੀ ਦੀ।
ਇਹ ਸੋਹਣੀ ਆ ਨਾ।
ਕੁਦਰਤ ਕੀਮ ਨਾ ਜਾਣਿਆ, ਨਾ ਜਾਣੈ ਨਾ ਜਾਪੈ ਅਰਾਧ। ਕੁਦਰਤ ਵੇਖ ਲਓ, ਕਰਤਾਰ ਦੀ ਕੁਦਰਤ। Anandpur sahib ਦੇ ਨਜ਼ਾਰੇ। ਮੈਨੂੰ ਇੱਕ ਗੱਲ ਨਾ ਬਹੁਤ ਮਾੜੀ ਲੱਗੀ ਆ, ਇੱਥੇ ਉੱਪਰ ਜਾਣ ਦਾ ਰਸਤਾ ਇਹਨਾਂ ਨੇ ਬੰਦ ਕਰਤਾ। ਅਸੀਂ ਬੱਚਿਆਂ ਨੂੰ ਇਤਿਹਾਸ ਕੀ ਦਿਖਾਵਾਂਗੇ? ਉਹ ਦੇਖ ਸਹਿਜ, ਮੋਰਚੇ ਬਣੇ। ਉਹ ਇਦਾਂ ਉਹਨਾਂ ਵਿੱਚੋਂ ਨਾ ਬੰਦੂਕਾਂ ਕੱਢ ਕੇ ਨਿਸ਼ਾਨੇ ਲਾਉਂਦੇ ਹੁੰਦੇ ਸੀਗੇ। ਉਹ ਦੇਖ, ਉਹ ਮੋਰਚੇ ਬਣੇ ਆ। ਆਹੋ, ਇਹ ਇਦਾਂ ਗੋਲ ਪੌੜੀ ਘੁੰਮ ਕੇ ਨਾ ਉੱਪਰ ਜਾਂਦੀ, ਗੋਲ ਪੌੜੀ ਘੁੰਮ ਕੇ। ਤੇ ਇਹਨਾਂ ਨੇ ਬੰਦ ਕਰਤੇ ਆ, ਪਤਾ ਨਹੀਂ ਕਿਉਂ ਸਿਸਟਮ ਇਹਨਾਂ ਦਾ ਇਦਾਂ ਕਰਦੇ ਆ ਵੀ ਕਿਤੇ ਵੀ ਕੋਈ ਇਤਿਹਾਸਿਕ ਜਗ੍ਹਾ ਹੁੰਦੀ ਆ, ਉਹਨੂੰ ਬੰਦ ਕਰ ਦਿੰਦੇ ਆ, ਗੋਲਕਾਂ ਸ਼ੁਰੂ ਕਰ ਦਿੰਦੇ ਆ। ਇਹਨਾਂ ਦੀਆਂ ਗੋਲਕਾਂ 'ਚ ਪੈਸੇ ਹੀ ਨਹੀਂ ਪਾਉਣੇ ਚਾਹੀਦੇ। ਵੀ ਬੱਚਿਆਂ ਨੂੰ ਅਸੀਂ ਦਿਖਾਉਣਾ ਕੀ ਆ ਜੇ ਤੁਸੀਂ ਇਦਾਂ ਚੀਜ਼ਾਂ ਹੀ ਬੰਦ ਕਰ ਦੋਗੇ ਤੇ। ਇਹ ਕਿਲ੍ਹਾ ਉਹ ਜਿਹੜਾ ਰਾਤੋਂ ਰਾਤ ਬਣਾਇਆ ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਹੈ ਜੀ। ਇੱਥੇ ਸੀਗਾ ਇਹਨਾਂ ਦਾ ਮੁਗਲਾਂ ਦਾ, ਇੱਥੇ ਇਹਨਾਂ ਨੇ ਕਿਲ੍ਹਾ ਬਣਾਇਆ ਸੀਗਾ ਤੇ ਮਾਰ ਕਰਦੇ ਸੀਗੇ ਜ਼ਿਆਦੀ ਸਿੰਘਾਂ ਨੂੰ ਜਦੋਂ ਜੰਗ ਹੁੰਦਾ ਸੀਗਾ। ਫਿਰ ਗੁਰੂ ਗੋਬਿੰਦ ਸਿੰਘ ਨੇ ਸੰਗਤਾਂ ਦੇ ਕਹਿਣ ਤੇ ਇਹ ਰਾਤੋਂ ਰਾਤ ਕਿਲ੍ਹਾ ਬਣਿਆ ਤੇ ਇੱਥੋਂ ਫਿਰ ਉਹਨਾਂ ਨੇ ਮਾਰ ਕੀਤੀ, ਫਿਰ ਉਹ ਭੱਜੇ ਆ। ਇਹ ਇਤਿਹਾਸ ਸੀਗਾ ਇੱਥੋਂ ਦਾ। ਹੁਣ ਥੋੜ੍ਹੀ ਦੇਰ ਤੱਕ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਇਤਿਹਾਸਿਕ ਪੌੜੀਆਂ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਸਾਹਿਬਜ਼ਾਦੇ ਉਹਨਾਂ ਸਮਿਆਂ ਦੇ ਵਿੱਚ ਵਿਚਰਦੇ ਹੋਣਗੇ, ਚੜ੍ਹਦੇ ਹੋਣਗੇ ਉਹਨਾਂ ਸਮਿਆਂ 'ਚ।
ਲਓ ਜੀ ਪਿਆਰਿਓ, ਮੇਰੀ ਤੇ ਤੁਹਾਡੀ ਉਡੀਕ ਖਤਮ ਹੋ ਗਈ ਹੈ। ਇਹ ਉਹ ਪੌੜੀਆਂ, 84 ਪੌੜੀਆਂ ਨੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦਾ ਪਰਿਵਾਰ ਤੇ ਹੋਰ ਲਖਤੇ ਜਿਗਰ ਦੇ ਟੋਟੇ ਸਿੰਘ ਉਹਨਾਂ ਦੇ ਜਿਹੜੇ ਸੀਗੇ, ਉਹ ਇਹਨਾਂ ਪੌੜੀਆਂ ਤੋਂ ਚੜ੍ਹਦੇ ਉਤਰਦੇ ਰਹੇ ਹੋਣਗੇ। ਧੰਨ ਨੇ ਇਹ ਪੌੜੀਆਂ, ਧੰਨ ਨੇ ਇਹ Anandpur sahib ਦੀ ਧਰਤੀ। ਚੜ੍ਹਦੇ ਜਾਓ, ਚੜ੍ਹਦੇ। ਉਤਰਨਾ ਸੌਖਾ, ਚੜ੍ਹਨਾ ਬੜਾ ਔਖਾ ਇਹਨਾਂ ਪੌੜੀਆਂ ਤੇ।
ਸਹਿਜ, ਜ਼ਿਆਦਾ ਦੂਰ ਨਾ ਜਾ।
ਸਹਿਜ, ਜ਼ਿਆਦਾ ਦੂਰ ਨਾ ਜਾ, ਸਾਡੇ ਲਾਗੇ ਲਾਗੇ ਰਹਿ।
ਲਾਗੇ।
ਲਓ ਜੀ, ਬੁਲਾਓ ਫਤਿਹ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਹੁੰਚ ਗਏ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ Anandpur sahib. ਅੰਦਰ ਮੈਨੂੰ ਲੱਗਦਾ ਵੀਡੀਓਗ੍ਰਾਫੀ ਸ਼ਾਇਦ ਅਲਾਉਡ ਨਾ ਹੋਵੇ। ਜਿੰਨਾ ਜਿੰਨਾ ਹੋ ਸਕਿਆ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਆਓ ਇੱਧਰ ਆਓ, ਜੋੜੇ ਜਮ੍ਹਾਂ ਕਰਾਓ। ਵੇਖੋ, ਜੋੜੇ ਨਹੀਂ ਹੈਗੇ ਇੱਧਰ। ਅੱਛਾ, ਇੱਥੇ ਕੜਾਹ ਪ੍ਰਸ਼ਾਦ ਕਰਦਾ, ਜੋੜੇ ਘਰ ਉਧਰ ਕਰਤੇ ਆ। ਐਕਚੁਅਲੀ ਬਹੁਤ ਦੇਰ ਹੋ ਗਈ ਸਾਨੂੰ ਆਇਆਂ ਨੂੰ ਨਾ, ਇਹ ਕਰਕੇ ਥੋੜ੍ਹੀ ਬਹੁਤੀ ਕਨਫਿਊਜ਼ਨ। ਲੋ ਜੀ, ਅੰਦਰ ਫੋਟੋਗ੍ਰਾਫੀ, ਵੀਡੀਓਗ੍ਰਾਫੀ ਮਨਾ ਆ। ਤੇ ਇਹ ਹੈ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਿੱਖਾਂ ਦਾ। ਤੇ
ਟਿੱਕਾ ਟਿੱਕਾ ਦਮ ਦਮ ਟਿੱਕਾ।
ਇੱਥੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ ਵੀ ਇੱਥੇ ਅੰਦਰ ਸ਼ਸਤਰ ਪਏ ਨੇ ਜੋ ਇੰਗਲੈਂਡ ਤੋਂ ਲਿਆਂਦੇ ਨੇ ਕੁਛ, ਤੇ ਕੁਛ ਬਹਾਦਰ ਸ਼ਾਹ ਜੀ ਨੇ ਭੇਟ ਕੀਤੇ ਸੀਗੇ। ਤੇ ਅੰਮ੍ਰਿਤ ਸੰਚਾਰ, ਪਹਿਲਾ ਅੰਮ੍ਰਿਤ ਸੰਚਾਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਇੱਥੇ ਕੀਤਾ ਸੀਗਾ। ਇੱਥੇ ਹੀ ਪੰਜਾਂ ਪਿਆਰਿਆਂ ਦੀ ਚੋਣ ਕੀਤੀ ਗਈ ਸੀਗੀ।
ਦਮ ਦਮ।
ਲਓ ਜੀ, ਅੰਦਰ ਜਿੰਨਾ ਹੋ ਸਕੇ ਤੁਹਾਨੂੰ ਦਿਖਾਇਆ ਆ। ਹੁਣ ਗੁਰੂ ਕਾ ਲੰਗਰ ਚੱਲਦੇ ਆ, ਗੁਰੂ ਕਾ ਲੰਗਰ ਛਕਦੇ ਆ। ਪਹਿਲਾਂ ਇਹ ਲੰਗਰ ਪਰਲੇ ਪਾਸੇ ਹੁੰਦਾ ਸੀਗਾ, ਹੁਣ ਇਹ ਉੱਥੋਂ ਹਟਾ ਕੇ ਥੱਲੇ ਕਰ ਦਿੱਤਾ ਗਿਆ ਆ। ਇਸ ਵਲੌਗ ਦੇ ਵਿੱਚ ਤੁਹਾਨੂੰ Anandpur sahib ਦੇ ਨਿੱਕੇ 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 ਸਾਰੇ ਗੁਰਦੁਆਰੇ ਦਿਖਾ ਦੇਣੇ ਆ। ਕੋਸ਼ਿਸ਼ ਕਰਨੀ ਹੈ ਵੀ ਜਿੰਨੇ ਵੱਧ ਤੋਂ ਵੱਧ ਇਸ ਵਲੌਗ ਦੇ ਵਿੱਚ ਕਵਰ ਕੀਤੇ ਜਾਣ। ਮੈਨੂੰ ਤਾਂ ਬਹੁਤ ਥੱਲੇ ਲੱਗਦਾ ਲੰਗਰ, ਤਿੰਨ ਚਾਰ ਹੈਗੀਆਂ ਵਿੱਚ, ਉਹ ਥੱਲੇ ਲੰਗਰ ਲੱਗਦਾ ਆ। ਬੜਾ ਥੱਲੇ ਲਗਾਤਾ ਲੰਗਰ, ਹੈ ਨਾ? ਇਹ ਬਾਅਦ ਚੜ੍ਹਨਾ ਕਿੱਦਾਂ, ਉੱਤਰ ਤੇ ਜਾਵਾਂਗੇ। ਲੰਗਰ 'ਚ ਭੀੜ ਬਹੁਤ। ਇੱਥੇ ਇੱਕ ਨਾ ਮਹਿਣ ਜਿਹਾ ਆਇਆ ਸੀਗਾ, ਮਤਲਬ ਮੰਨ ਲਓ ਤੁਸੀਂ ਕੀ ਹੁਣ ਮੈਂ ਕਵਾਂ ਕੀ ਉਹਨਾਂ ਕਹਿੰਦੇ, ਟੱਪਰਵਾਸੀ ਜਿਹੇ ਜਿਹੜੇ ਹੁੰਦੇ ਆ, ਬੜੇ ਨਿਆਣੇ ਉਹਨਾਂ ਦੇ ਨਾਲ, ਬੜੀਆਂ ਜਨਾਨੀਆਂ ਤੇ ਗੰਦ, ਓਏ ਹੋਏ ਹੋਏ, ਇੰਨੀ ਬੋ ਆਉਂਦੀ ਉਹਨਾਂ ਲਾਗੋਂ। ਅਸੀਂ ਪਿੱਛੇ ਹੀ ਹੋ ਗਏ। ਮੈਂ ਕਿਹਾ ਪਹਿਲਾਂ ਜਾ ਲੈਣ ਦਿਓ ਇਹਨਾਂ ਨੂੰ, ਮਹਿਣ ਖਤਮ ਹੋ ਲੈਣ ਦਿਓ, ਉਸ ਤੋਂ ਬਾਅਦ ਹੀ ਪ੍ਰਸ਼ਾਦਾ ਛਕਾਂਗੇ। ਕਰੋ ਜੀ ਦਰਸ਼ਨ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ। ਇੱਥੇ ਉਹ ਜਿਹੜਾ ਖੂਨੀ ਹਾਥੀ Anandpur sahib ਦੇ ਅੰਦਰ ਹਮਲਾ ਕਰਨ ਵਾਸਤੇ ਭੇਜਿਆ ਸੀਗਾ ਮੁਗਲਾਂ ਨੇ, ਉਹਦੇ ਨਾਲ ਭਾਈ ਬਚਿੱਤਰ ਸਿੰਘ ਜੀ ਨੇ ਮੁਕਾਬਲਾ ਕੀਤਾ।
ਅਤੇ ਉਦੇ ਸਿੰਘ ਨੇ ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰ ਕੀਤਾ। ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ। ਉਹ ਜਿਹੜੀ ਮਸਤਾਨੀ ਹਾਥੀ ਨੂੰ ਨਾਗਣੀ ਮਾਰੀ ਸੀਗੀ, ਉਹ ਇੱਥੇ ਮਾਰੀ ਸੀਗੀ ਜੀ। ਇੱਕ ਹੋਰ ਗੱਲ ਆ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਸ਼ਸਤਰ ਬਣਾਉਣ ਦੀ ਫੈਕਟਰੀ ਵੀ ਸਥਾਪਿਤ ਕੀਤੀ ਗਈ ਸੀ। ਇਹ ਪੰਜਾਂ ਕਿਲ੍ਹਿਆਂ ਚੋਂ ਇੱਕ ਦੂਜਾ ਕਿਲ੍ਹਾ ਆ ਤੇ ਦੂਜੇ ਨੰਬਰ ਦਾ ਕਿਲ੍ਹਾ ਆ। ਤੇ ਇਸ ਫੈਕਟਰੀ ਤੇ ਕਬਜ਼ਾ ਕਰਨ ਵਾਸਤੇ ਜਾਂ ਇਸ ਕਿਲ੍ਹੇ ਤੇ ਆਪਣੇ ਆਪਣੇ ਕਬਜ਼ੇ 'ਚ ਲਿਆਉਣ ਵਾਸਤੇ ਮੁਗਲਾਂ ਵੱਲੋਂ, ਪਹਾੜੀ ਰਾਜਿਆਂ ਵੱਲੋਂ ਹਮਲਾ ਕੀਤਾ ਗਿਆ ਸੀ ਮਸਤਾਨੇ ਹਾਥੀ ਦੇ ਰਾਹੀਂ। ਉਸ ਮਸਤਾਨੇ ਹਾਥੀ ਨੂੰ ਭਾਈ ਬਚਿੱਤਰ ਸਿੰਘ ਜੀ ਨੇ ਆਪਣੀ ਨਾਗਣੀ ਦੇ ਨਾਲ ਮਾਰਿਆ ਸੀਗਾ।
ਭਾਈ ਬਚਿੱਤਰ ਸਿੰਘ।
ਆ ਇੱਕ ਮੋੜ ਆ ਜੀ ਝਿੰਜੜੀ। ਇੱਕ ਤੇ ਇੱਧਰ ਦੀ ਸੋਹਣਾ ਵਿਊ ਬਣ ਜਾਏਗਾ, ਨਹਿਰ ਦੇ ਕੰਢੇ ਕੰਢੇ ਜਾਵਾਂਗੇ। ਇੱਕ ਟੂਲ ਟੈਕਸ ਬਚ ਜਾਏਗਾ। ਜਦੋਂ ਤੁਸੀਂ Anandpur sahib ਤੋਂ ਆਏਗੇ ਤਾਂ ਅੱਗੇ ਇੱਕ ਪਿੰਡ ਆਉਂਦਾ ਝਿੰਜੜੀ। ਇਹ ਝਿੰਜੜੀ ਵੱਲ ਨੂੰ ਮੁੜ ਜਾਣਾ ਹੈ। ਝਿੰਜੜੀ ਵੱਲ ਨੂੰ ਮੁੜ ਕੇ ਸਿੱਧਾ ਕਰਤਾਰਪੁਰ ਸਾਹਿਬ, ਉੱਥੇ ਬਾਬਾ ਬੁੱਢਨ ਸ਼ਾਹ ਜੀ ਦੇ ਲਾਗੇ ਛਾਗੇ ਉੱਥੇ ਨਿਕਲ ਜਾਂਦਾ ਆ। ਤੇ ਇੱਕ ਟੂਲ ਟੈਕਸ ਬਚ ਜਾਏਗਾ। ਇਹ ਵੀ ਨਹੀਂ ਪਤਾ ਜੇ ਟੂਲ ਟੈਕਸ ਉਹਨਾਂ ਨੇ ਇੱਧਰ ਵੀ ਲਾਇਆ ਹੋਵੇ, ਆਪਣੇ ਬੰਦੇ ਕਈ ਵਾਰੀ ਖਿਲਾਰੇ ਹੋ ਸਕਦੇ ਉਹਨਾਂ ਨੇ, ਪਰ ਮੁਸ਼ਕਲ ਆ। ਬਾਕੀ ਵੇਖਦੇ ਹਾਂ ਜਾ ਕੇ। ਲਓ ਜੀ, ਦੇਖੋ ਜੀ Anandpur sahib ਦੇ ਨਜ਼ਾਰੇ। ਆ ਨੀਲੋ ਨਾਲ ਨਾਲ ਜਾਂਦਾ ਹੀ ਆ। ਲਓ ਵੀ ਆਹ ਨਜ਼ਾਰੇ ਨੇ ਇੱਥੋਂ ਦੇ। ਇੱਥੇ ਕੋਈ ਡੈਮ ਬਣਿਆ ਆ ਤੇ ਆਹ ਦੇਖੋ ਪਾਣੀ। ਮੈਂ ਇਸ ਕਰਕੇ ਨਹੀਂ ਉਧਰ ਦੀ ਗਿਆ ਮੈਡਮ ਜੀ। ਇਹ ਖੁੰਬ, ਤੁਸੀਂ ਨੰਗੇ ਪੈਰੀਂ ਉੱਤਰ ਗਏ ਜੀ ਮੈਡਮ। ਲਓ ਜੀ, ਸਰਦਾਰ ਸਾਹਿਬ ਉਹ ਵਿਊ ਵੇਖਣ ਵਾਸਤੇ ਕਿੱਥੇ ਚੜ੍ਹ ਗਏ ਆ। ਸਰਦਾਰ ਜੀ, ਹਾਂ, ਸਰਦਾਰ ਜੀ ਨੇ Anandpur sahib ਤੋਂ ਪਿਸਤੌਲ ਲਈ ਹੈ। ਆਹ ਵਿਊ ਦੇਖੋ।
ਝਰਨਾ ਵਗਣ ਡਿਆ ਕਿੱਡੀ ਉੱਤੋਂ।
ਕਿੱਥੇ ਚੜ੍ਹ ਗਿਆ ਜੀ। ਇੱਥੋਂ ਵਿਊ ਦੇਖੋ, ਇੱਥੋਂ ਵਿਊ ਹੋਰ ਸਾਫ਼ ਹੋ ਗਿਆ। ਮੈਡਮ, ਫੋਟੋ ਖਿਚਾਉਣੀ ਕੋਈ?
ਖਿਚਾਉਣੀ।